ਸਤਨਾਮ ਸਿੰਘ ਸਾਹਿਬ ਵੱਲੋਂ ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਹ ਸ਼ੋਅ ਦੇ ਵਿੱਚ ਇੱਕ ਚਰਚਾ ਕਰਾਂਗੇ ਕਿ ਜਥੇਦਾਰ ਪ੍ਰਦੀਪ ਸਿੰਘ ਜੀ ਗੜਗੱਜ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਸਾਹਿਬ ਸਾਹਿਬ ਆ, ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਨੂੰ ਅਕਾਲ ਤਖਤ ਸਾਹਿਬ ਦੇ ਉੱਤੇ ਸੱਦਿਆ ਆ ਔਰ ਉਹਨਾਂ ਉੱਪਰ ਦੋਸ਼ ਹੈ ਕਿ ਉਹ ਸਿੱਖ ਗੁਰੂ ਸਾਹਿਬਾਨ ਤੇ ਵੀਹਵੀਂ ਸਦੀ ਦੇ ਸ਼ਹੀਦ ਸਰਦਾਰ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਵਿਰੁੱਧ ਉਹ ਗਲਤ ਬਿਆਨਬਾਜ਼ੀ ਕਰਦੇ ਆ ਔਰ ਇਸੇ ਦੋਸ਼ਾਂ ਦੇ ਅਧੀਨ ਇਹਨਾਂ ਦਾ ਸਪਸ਼ਟੀਕਰਨ ਲੈਣ ਲਈ ਔਰ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਨੂੰ ਸੱਦਿਆ ਹੈ। ਉਧਰ ਮੁੱਖ ਮੰਤਰੀ ਭਗਵੰਤ ਮਾਨ ਦਾ ਕਹਿਣਾ ਆ ਕਿ ਉਹ ਹਰ ਹਾਲਤ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋਣਗੇ ਔਰ ਨੰਗੇ ਪੈਰੀਂ ਜਾਣਗੇ ਔਰ ਆਪਣੀ ਸਫਾਈ ਜਿਹੜੀ ਆ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਮਣੇ ਦੇਣਗੇ, ਫਿਰ ਜੋ ਵੀ ਉਹਨਾਂ ਨੇ ਫੈਸਲਾ ਕੀਤਾ ਉਹ ਉਹਨਾਂ ਨੂੰ ਮਨਜ਼ੂਰ ਹੋਵੇਗਾ। ਇਹ ਗੱਲ ਜਿਹੜੀ ਆ ਸ਼੍ਰੀ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਸਰਕਾਰ ਨੇ ਪ੍ਰੈਸ ਦੇ ਨਾਮ ਵੀ ਔਰ ਐਕਸ ਦੇ ਉੱਤੇ ਆਪਣੀ ਇੱਕ ਪੋਸਟ ਦੇ ਰਾਹੀਂ ਵੀ ਦਿੱਤੀ ਆ। ਔਰ ਉਸ ਤੋਂ ਪਹਿਲਾਂ ਪੰਜਾਬ ਦੇ ਇੱਕ ਮੰਤਰੀ ਮਿਸਟਰ ਸੌਂਦ ਹੈ, ਉਹ ਤੇ ਇੱਕ ਨਿੱਝਰ ਸਾਹਿਬ ਹੈ, ਸਾਬਕਾ ਮੰਤਰੀ ਤੇ ਇਸ ਵੇਲੇ ਉਹ ਐਮਐਲਏ ਅੰਮ੍ਰਿਤਸਰ ਦੇ, ਉਹ ਦੋਵੇਂ ਜਣੇ ਆਪੋ ਆਪਣੇ ਤਰੀਕੇ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਮਿਲ ਕੇ ਉਹਨਾਂ ਨੇ ਸਪਸ਼ਟੀਕਰਨ ਦਿੱਤਾ ਔਰ ਉਹਨਾਂ ਨੇ ਇਸ ਗੱਲ ਦੀ ਵੀ ਸਫਾਈ ਦਿੱਤੀ ਕਿ ਜਿਹੜੇ ਦੋਸ਼ ਪੰਜਾਬ ਦੇ ਮੁੱਖ ਮੰਤਰੀ ਉੱਪਰ ਲਗਾਏ ਜਾ ਰਹੇ ਆ ਉਹਨਾਂ ਵਿੱਚ ਕਿਸੇ ਵੀ ਕਿਸਮ ਦੀ ਸੱਚਾਈ ਨਹੀਂ ਆ। ਫਿਰ ਵੀ ਉਹਨਾਂ ਨੂੰ ਪੰਦਰਾਂ ਤਰੀਕ ਨੂੰ ਬੁਲਾਇਆ ਗਿਆ ਆ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਪੇਸ਼ ਹੋਣ ਦੇ ਲਈ। ਉਹ ਜਦੋਂ ਜਾਣਗੇ ਉਹ ਜਥੇਦਾਰ ਸਾਹਿਬ ਦੇ ਕੁਐਸਚਨਾਂ ਦਾ ਆਨਸਰ ਦੇਣਗੇ, ਫਿਰ ਜੋ ਫੈਸਲਾ ਹੁੰਦਾ ਆ ਉਹ ਸਾਰਿਆਂ ਦੇ ਸਾਹਮਣੇ ਆ ਜਾਵੇਗਾ। ਹਾਲ ਦੀ ਘੜੀ ਇਸ ਮਾਮਲੇ ਦੇ ਵਿੱਚ ਜਿਹੜੀਆਂ ਚਰਚਾਵਾਂ ਆ ਉਹ ਬੜੀ ਜ਼ੋਰ ਸ਼ੋਰ ਦੇ ਨਾਲ ਚੱਲ ਰਹੀਆਂ ਆ। ਹੁਣ ਦੇਖਣਾ ਇਹ ਆ ਕਿ ਇਹਦਾ ਨਤੀਜਾ ਕੀ ਨਿਕਲਦਾ ਆ ਔਰ ਇਹਦੇ ਬਾਰੇ ਕੀ ਫੈਸਲਾ ਜਥੇਦਾਰ ਸਾਹਿਬ ਕਰਦੇ। ਅਗਲੀ ਗੱਲ ਜਿਹੜੀ ਮੈਂ ਕਰਨ ਲੱਗਾ ਕਿ ਪੰਜਾਬ ਦੇ ਅੰਦਰ ਸਰਕਾਰੀ ਤੇ ਗੈਰ ਸਰਕਾਰੀ ਹਲਕਿਆਂ ਦੇ ਵਿੱਚ ਪੰਜਾਬ ਸਰਕਾਰ ਦੇ ਹੈਲੀਕਾਪਟਰ ਦੀ ਬਹੁਤ ਚਰਚਾ ਹੈ।
ਔਰ ਜਿਹਦੇ ਬਾਰੇ ਜਦੋਂ ਕੁਝ ਪੱਤਰਕਾਰਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹ ਹੈਲੀਕਾਪਟਰ ਦੇ ਬਾਰੇ ਇਹ ਸਵਾਲ ਕੀਤੇ ਕਿ ਜਦੋਂ ਉਹ ਪੰਜਾਬ ਦੇ ਮੁੱਖ ਮੰਤਰੀ ਸਟੇਟ ਤੋਂ ਬਾਹਰ ਜਾਂ ਹੋਣ, ਉਸ ਵੇਲੇ ਉਹਨਾਂ ਦਾ ਜਿਹੜਾ ਹੈਲੀਕਾਪਟਰ ਹੈ ਉਹ ਕੌਣ ਵਰਤਦਾ ਆ, ਜਦੋਂ ਇਹਦੇ ਬਾਰੇ ਸਵਾਲ ਜਵਾਬ ਪੁੱਛੇ ਉਹਨਾਂ ਨੇ ਕੀਤੇ, ਤਾਂ ਉਹਦੇ ਬਦਲੇ ਵਿੱਚ ਉਹਨਾਂ ਦਸ ਪੱਤਰਕਾਰਾਂ ਦੇ ਉੱਪਰ ਇੱਕ ਐਫ ਆਈ ਆਰ ਦਰਜ ਕਰ ਦਿੱਤੀ ਗਈ। ਔਰ ਇਹ ਐਫ ਆਈ ਆਰ ਜਿਹੜੀ ਦਰਜ ਆ ਉਹ ਅੱਜ ਨਹੀਂ ਤਾਂ ਕੱਲ੍ਹ ਉਹ ਖਤਮ ਹੋ ਜਾਵੇਗੀ, ਕਿਉਂਕਿ ਜਿਹੜੇ ਪੀੜਤ ਪੱਤਰਕਾਰ ਆ ਉਹਨਾਂ ਨੇ ਵੀ ਹਾਈ ਕੋਰਟ ਦੇ ਵਿੱਚ ਆਪਣੀ ਦਰਖਾਸਤ ਦੇ ਦਿੱਤੀ ਆ ਕਿ ਉਹਨਾਂ ਦੇ ਉੱਪਰ ਦਰਜ ਕੀਤੀ ਗਈ ਜਿਹੜੀ ਐਫ ਆਈ ਆਰ ਆ ਉਹਨੂੰ ਕੈਂਸਲ ਕਰ ਦਿੱਤਾ ਜਾਵੇ। ਹਾਈ ਕੋਰਟ ਆਪਣੇ ਤੌਰ ਤੇ ਕੀ ਫੈਸਲਾ ਦਿੰਦੀ ਆ ਕੀ ਨਹੀਂ, ਇਸ ਬਾਰੇ ਹਾਲ ਦੀ ਘੜੀ ਕੋਈ ਬਹੁਤ ਜਾਣਕਾਰੀ ਨਹੀਂ। ਫਿਰ ਵੀ ਜਿਹੜੀ ਇਹ ਗੱਲ ਚੱਲ ਰਹੀ ਆ ਉਹਦੇ ਵਿੱਚ ਦਸ ਜਿਹੜੇ ਪੱਤਰਕਾਰ ਆ ਔਰ ਉਹਨਾਂ ਦੇ ਵਿੱਚ ਇੱਕ ਬਹੁਤ ਮਹੱਤਵਪੂਰਨ ਆਦਮੀ ਜਿਹੜਾ ਆ ਉਹ ਆਰ ਟੀ ਆਈ ਐਕਟ ਜਿਹੜਾ ਉਹਦਾ ਕਰਤਾ ਧਰਤਾ ਆ, ਔਰ ਉਹਨੇ ਹੀ ਇਹੋ ਜਿਹੀ ਜਿਹੜੀ ਆਰ ਟੀ ਆਈ ਪਾ ਕੇ ਜਾਣਕਾਰੀ ਹੈਲੀਕਾਪਟਰ ਵਿੱਚ ਹੈਲੀਕਾਪਟਰ ਦੇ ਬਾਰੇ ਪ੍ਰਾਪਤ ਕੀਤੀ ਸੀ। ਹੁਣ ਸਵਾਲ ਪੈਦਾ ਹੁੰਦਾ ਆ ਵੀ ਹੈਲੀਕਾਪਟਰ ਜਦੋਂ ਮੁੱਖ ਮੰਤਰੀ ਨਹੀਂ ਤੇ ਹੈਲੀਕਾਪਟਰ ਉਹ ਕਿੱਥੇ ਜਾਂਦਾ ਕਿੱਥੇ ਨਹੀਂ ਜਾਂਦਾ, ਉਹਦੇ ਬਾਰੇ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਹਰ ਇੱਕ ਪੰਜਾਬੀ ਨੂੰ ਹੱਕ ਹੈ, ਉਹ ਆਪਣੀ ਆਰ ਟੀ ਆਈ ਪਾ ਕੇ ਇਹ ਸਭ ਕੁਝ ਕਾਨੂੰਨੀ ਤੌਰ ਦੇ ਉੱਤੇ ਪੁੱਛ ਸਕਦਾ ਆ ਕਿ ਇਹ ਹੈਲੀਕਾਪਟਰ ਜਦੋਂ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਤੋਂ ਬਾਹਰ ਹੋਵੇ ਤਾਂ ਉਹਦੀ ਵਰਤੋਂ ਕੌਣ ਕਰਦਾ ਹੈ। ਇਹ ਇਹਦੇ ਬਾਰੇ ਜਾਣਕਾਰੀ ਦੇਣਾ, ਜੇ ਪੰਜਾਬ ਸਰਕਾਰ ਦੀ ਇਹਦੇ ਵਿੱਚ ਕੋਈ ਨੈਗੇਟਿਵ ਗੱਲ ਦਿਖਾਈ ਨਹੀਂ ਦਿੰਦੀ ਤਾਂ ਇਹਦਾ ਜਵਾਬ ਦੇਣਾ ਤੇ ਮੇਰੇ ਹਿਸਾਬ ਦੇ ਨਾਲ ਕੋਈ ਮੁਸ਼ਕਲ ਨਹੀਂ। ਸਰਕਾਰ ਨੂੰ ਉਹਦੇ ਬਾਰੇ ਪੂਰੀ ਪੂਰੀ ਜਾਣਕਾਰੀ ਪੰਜਾਬ ਦੇ ਲੋਕਾਂ ਦੇ ਸਾਹਮਣੇ ਰੱਖਣੀ ਚਾਹੀਦੀ ਆ, ਕਿਉਂਕਿ ਜਦੋਂ ਲੋਕਾਂ ਦੇ ਵਿੱਚ ਕਿਸੇ ਗੱਲ ਤੋਂ ਸ਼ੰਕਾ ਪੈਦਾ ਹੋ ਜਾਵੇ ਤਾਂ ਉਹ ਸ਼ੰਕਾ ਜਿਹੜਾ ਦਿਨੋਂ ਦਿਨ ਵੱਧਦਾ ਜਾ ਰਿਹਾ ਆ ਔਰ ਤਦ ਤੱਕ ਉਹ ਵੱਧਦਾ ਰਹੇਗਾ ਜਦ ਤੱਕ ਲੋਕਾਂ ਨੂੰ ਇਹਦੇ ਬਾਰੇ ਕੋਈ ਸਪਸ਼ਟੀਕਰਨ ਜਿਹੜਾ ਉਹ ਮਿਲ ਨਾ ਜਾਵੇ। ਸੋ ਇਹਦੇ ਬਾਰੇ ਕਾਫੀ ਚਰਚਾ ਜਿਹੜੀ ਆ ਪੰਜਾਬ ਦੇ ਗੈਰ ਸਰਕਾਰੀ ਸਰਕਾਰੀ ਹਲਕਿਆਂ ਦੇ ਵਿੱਚ ਬੜੀ ਚੱਲ ਰਹੀ ਆ ਔਰ ਇਹਦੇ ਉੱਪਰ ਬਾਰੇ ਜੋ ਕੁਛ ਇਹ ਦਸ ਪੱਤਰਕਾਰਾਂ ਦੇ ਉੱਪਰ ਐਫ ਆਈ ਆਰ ਦਰਜ ਕਰਵਾਈਆਂ ਆ ਪੰਜਾਬ ਸਰਕਾਰ ਨੇ, ਉਹਦੇ ਬਾਰੇ ਵੀ ਆਮ ਲੋਕਾਂ ਤੇ ਪੱਤਰਕਾਰਾਂ ਦੇ ਵਿੱਚ ਬੜੀ ਰੋਸ ਦੀ ਭਾਵਨਾ, ਬੜੀ ਗੁੱਸੇ ਦੀ ਭਾਵਨਾ ਜਿਹੜੀ ਆ ਸਰਕਾਰ ਦੇ ਵਿਰੁੱਧ ਉਹ ਪੈਦਾ ਹੋ ਚੁੱਕੀ ਆ। ਔਰ ਥਾਂ ਥਾਂ ਪੱਤਰਕਾਰ ਜਿਹੜੇ ਆ ਇਸ ਐਫ ਆਈ ਆਰ ਦਰਜ ਕਰਨ ਦੇ ਰੋਸ ਵਜੋਂ ਜਲਸੇ, ਜਲੂਸ ਤੇ ਧਰਨੇ ਆਦਿ ਦੇ ਰਹੇ ਆ। ਔਰ ਮੈਨੂੰ ਇਸ ਗੱਲ ਦਾ ਅੰਦਾਜ਼ਾ ਆ ਔਰ ਸੂਝ ਵੀ ਆ ਕਿ ਜਦੋਂ ਪੱਤਰਕਾਰਾਂ ਤੇ ਕੋਈ ਗੈਰ ਕਾਨੂੰਨੀ ਹਮਲਾ ਕੋਈ ਕਰਦਾ ਆ ਤਾਂ ਉਹ ਪੱਤਰਕਾਰਾਂ ਦੇ ਵੀ ਗੁੱਸੇ ਦਾ ਸ਼ਿਕਾਰ ਹੁੰਦਾ ਆ। ਪੱਤਰਕਾਰ ਵੀ ਅਕਸਰ ਆਦਮੀ ਆ, ਜੇ ਉਹਨਾਂ ਨੇ ਇਸ ਦੇ ਵਿੱਚ ਮੈਂ ਨਹੀਂ ਸਮਝਦਾ ਕੋਈ ਗਲਤ ਗੱਲ ਕੀਤੀ ਹੋਵੇ ਇਹ ਪੁੱਛ ਕੇ ਕਿ ਇਹ ਹੈਲੀਕਾਪਟਰ ਜਦੋਂ ਪੰਜਾਬ ਦਾ ਮੁੱਖ ਮੰਤਰੀ ਬਾਹਰ ਜਾਂਦਾ ਆ ਉਦੋਂ ਹੈਲੀਕਾਪਟਰ ਦੀ ਵਰਤੋਂ ਕੌਣ ਕਰਦਾ ਹੈ? ਇਹ ਸਵਾਲ ਪੁੱਛਣਾ ਜਾਇਜ਼ ਹੈ ਔਰ ਇਹਦੇ ਬਾਰੇ ਹਰ ਇੱਕ ਪੰਜਾਬੀ ਜਿਹੜਾ ਆਰ ਟੀ ਆਈ ਪਾ ਕੇ ਇਹਦਾ ਜਵਾਬ ਉਹ ਲੈ ਸਕਦਾ ਆ। ਔਰ ਅਗਲੀ ਗੱਲ ਦੇ ਉੱਤੇ ਜਿਹੜੀ ਆਪਾਂ ਗੱਲ ਕਰਨੀ ਆ, ਉਹਦੇ ਵਿੱਚ ਵੈਨਜ਼ੂਏਲਾ ਨਾਂ ਦਾ ਕੰਟਰੀ ਆ, ਜਿਹਦੇ ਰਾਸ਼ਟਰਪਤੀ ਨੂੰ ਮੈਂ ਯੂ ਐਸ ਦੀ ਸਰਕਾਰ ਨੇ ਉੱਥੋਂ ਉਹਨੂੰ ਲਿਆ ਕੇ ਇੱਥੇ ਅਮਰੀਕਾ ਲਿਆਂਦਾ ਆ, ਜਿੱਥੇ ਉਹਦੀ ਕੋਰਟ ਵਿੱਚ ਪੇਸ਼ੀ ਹੋਏਗੀ। ਔਰ ਦੱਸਿਆ ਜਾ ਰਿਹਾ ਆ ਔਰ ਅਮਰੀਕਨ ਸਰਕਾਰ ਵੱਲੋਂ ਇਹ ਸਪਸ਼ਟੀਕਰਨ ਦਿੱਤਾ ਜਾ ਰਿਹਾ ਆ ਕਿ ਇਹ ਜਿਹੜਾ ਕੰਮ ਹੈ ਇਹ ਨਸ਼ਿਆਂ ਵਿਰੁੱਧ ਤੇ ਅੱਤਵਾਦ ਨੂੰ ਰੋਕਣ ਦੇ ਲਈ ਉੱਥੋਂ ਦੇ ਰਾਸ਼ਟਰਪਤੀ ਨੂੰ ਚੁੱਕ ਕੇ ਅਮਰੀਕਾ ਲਿਆਂਦਾ ਗਿਆ ਆ ਇਹਦੇ ਲਈ। ਔਰ ਇਹਦੇ ਵਿੱਚ ਉਹਨਾਂ ਨੇ ਦੱਸਿਆ ਆ ਅਮਰੀਕਨ ਸਰਕਾਰ ਨੇ ਕਿ ਜਿਹੜਾ ਅੱਤਵਾਦ ਬਹੁਤ ਵੱਧ ਫੁੱਲ ਰਿਹਾ ਸੀ ਔਰ ਜਿਹੜਾ ਨਸ਼ੇ ਸੀ ਉਹ ਵੀ ਉਸ ਦੇਸ਼ ਵਿੱਚ ਬੜੇ ਵੱਧ ਫੁੱਲ ਰਹੇ ਸੀ, ਔਰ ਇੱਥੋਂ ਤੱਕ ਕਿ ਉਹ ਕਈਆਂ ਸ਼ਹਿਰਾਂ ਦੇ ਵਿੱਚ ਉਹ ਨਸ਼ਿਆਂ ਦੇ ਕੇਂਦਰ ਵੀ ਬਣੇ ਹੋਏ ਸੀ ਔਰ ਅੱਤਵਾਦ ਦੀਆਂ ਕਾਰਵਾਈਆਂ ਵੀ ਉੱਥੇ ਬਹੁਤ ਹੁੰਦੀਆਂ ਸੀ। ਸੋ ਡੋਨਾਲਡ ਟਰੰਪ ਦਾ ਕਹਿਣਾ ਆ ਕਿ ਅਸੀਂ ਤਾਂ ਨਸ਼ਿਆਂ ਤੇ ਅੱਤਵਾਦੀ ਕਾਰਵਾਈਆਂ ਨੂੰ ਰੋਕਣ ਦੇ ਲਈ ਉੱਥੋਂ ਦੇ ਰਾਸ਼ਟਰਪਤੀ ਨੂੰ ਲੈ ਕੇ ਆਏ ਆ ਔਰ ਇੱਥੇ ਉਹਨਾਂ ਦੀ ਕੋਰਟ ਦੇ ਵਿੱਚ ਪੇਸ਼ੀ ਹੋਏਗੀ ਔਰ ਉੱਥੇ ਉਹ ਆਪਣਾ ਸਵਾਲਾਂ ਦਾ ਜਵਾਬ ਵੀ ਦੇਣਗੇ। ਲੇਕਿਨ ਮੁੱਖ ਮੰਤਰੀ ਸਾਹਿਬ, ਸੌਰੀ, ਮੁੱਖ ਮੰਤਰੀ ਮੂੰਹੋਂ ਨਿਕਲ ਗਿਆ, ਉੱਥੇ ਦੀ ਜਿਹੜੀ ਉਪ ਰਾਸ਼ਟਰਪਤੀ ਆ ਉਹਨੇ ਬੜੀ ਇਸ ਗੱਲ ਦੀ ਵਿਰੋਧਤਾ ਕੀਤੀ ਕੀਤੀ ਆ ਕਿ ਸਾਡੇ ਦੇਸ਼ ਵਿੱਚੋਂ ਰਾਸ਼ਟਰਪਤੀ ਨੂੰ ਇਸੇ ਤਰ੍ਹਾਂ ਦੇ ਨਾਲ ਚੁੱਕ ਕੇ ਲੈ ਕੇ ਜਾਣਾ ਕੋਈ ਠੀਕ ਗੱਲ ਨਹੀਂ। ਉਹਨਾਂ ਨੇ ਬੜਾ ਭਾਰੀ ਜਿਹੜਾ ਉਹ ਰੋਸ ਪ੍ਰਗਟ ਕੀਤਾ ਆ ਔਰ ਆਪਣੇ ਗੁੱਸੇ ਦਾ ਪ੍ਰਗਟਾਵਾ ਵੀ ਉਹਨਾਂ ਨੇ ਕੀਤਾ ਆ। ਲੇਕਿਨ ਇਹਦੇ ਵਿੱਚ ਕੋਈ ਜਿਹੜਾ ਹੁਣ ਮੈਂ ਦੋ ਰਾਵਾਂ ਨਹੀਂ ਕਿ ਅਮਰੀਕਾ ਸਰਕਾਰ ਇਸ ਦੇਸ਼ ਦੇ ਉੱਤੇ ਕਬਜ਼ਾ ਕਰਨੀ ਚਾਹੁੰਦੀ ਆ ਚਾਹੁੰਦੀ ਆ। ਔਰ ਉਧਰ ਜਿਹੜਾ ਡੈਨਮਾਰਕ ਦੇ ਕੋਲ ਇੱਕ ਗ੍ਰੀਨਲੈਂਡ ਹੈ, ਉਹ ਇੰਡੀਪੈਂਡੈਂਟ ਸਟੇਟ ਹੈ ਔਰ ਅਮਰੀਕਾ ਚਾਹੁੰਦਾ ਆ ਕਿ ਉਸ ਸਟੇਟ ਦੇ ਉੱਪਰ ਕਬਜ਼ਾ ਕਰ ਲਿਆ ਜਾਵੇ ਔਰ ਉੱਥੇ ਆਰਮੀ ਦੇ ਜਿਹੜੇ ਅੱਡੇ ਆ ਜਾਂ ਹੋਰ ਹੋਰ ਕੋਈ ਕੰਮਾਂ ਲਈ ਉਹਨੂੰ ਵਰਤਣ ਦੇ ਲਈ ਉਹਨਾਂ ਦਾ ਕਬਜ਼ਾ, ਉਹਨਾਂ ਦੀ ਸੋਚ ਹੈ ਟਰੰਪ ਸਾਹਿਬ ਦੀ ਕਿ ਇਸ ਸਟੇਟ ਦੇ ਉੱਤੇ ਜਾਂ ਇਸ ਦੇਸ਼ ਦੇ ਉੱਤੇ ਕਬਜ਼ਾ ਕਰਨਾ ਅਮਰੀਕਾ ਸਰਕਾਰ ਦੇ ਲਈ ਬਹੁਤ ਜ਼ਰੂਰੀ ਆ ਔਰ ਇਹਦੇ ਨਾਲ ਅਮਰੀਕਾ ਦਾ ਵਪਾਰ ਵੀ ਵੱਧ ਸਕੇਗਾ ਔਰ ਅਮਰੀਕਾ ਦੀ ਸਿਕਿਉਰਿਟੀ ਵੀ ਹੋਰ ਪੱਕੀ ਹੋ ਸਕੇਗੀ। ਸੋ ਹੁਣ ਦੇਖਣਾ ਬਾਕੀ ਆ ਕਿ ਅਗਰ ਗ੍ਰੀਨਲੈਂਡ ਤੇ ਵੀ ਕਬਜ਼ਾ ਹੁੰਦਾ ਆ ਕਿ ਦੁਨੀਆ ਭਰ ਵਿੱਚ ਫਿਰ ਕੀ ਇਹ ਮਾਹੌਲ ਬਣੇਗਾ। ਬਹੁਤ ਸਾਰੇ ਲੋਕਾਂ ਦਾ ਵਿਚਾਰ ਹੈ ਕਿ ਅਗਰ ਗ੍ਰੀਨਲੈਂਡ ਦੇ ਉੱਤੇ ਵੀ ਕਬਜ਼ਾ ਕਰ ਲਿਆ ਤਾਂ ਕੋਈ ਵਿਸ਼ਵ ਯੁੱਧ ਜਾਂ ਕੋਈ ਠੰਡਾ ਯੁੱਧ, ਕੋਲਡ ਵਾਰ ਜਿਹਨੂੰ ਕਹਿੰਦੇ ਆ, ਉਹ ਵੀ ਸ਼ੁਰੂ ਹੋ ਜਾਣ ਦੀ ਸੰਭਾਵਨਾ ਉਹ ਬਣ ਸਕਦੀ ਆ। ਲੇਕਿਨ ਇਹਦੇ ਬਾਰੇ ਅਜੇ ਕਈ ਕਿਆਸਰਾਈਆਂ ਜਿਹੜੇ ਬੁੱਧੀਜੀਵੀ ਲੋਕ ਹੈ ਉਹਨਾਂ ਵੱਲੋਂ ਕਈ ਕਿਸਮ ਦੀਆਂ ਟਿੱਪਣੀਆਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ। ਔਰ ਇਹਦਾ ਸਭ ਤੋਂ ਜ਼ਿਆਦਾ ਨੁਕਸਾਨ ਜਿਹੜਾ ਆ ਉਹ ਚੀਨ ਦਾ ਹੋਇਆ, ਕਿਉਂਕਿ ਚੀਨ ਨੇ ਉਹਦੇ ਉੱਥੇ ਇਨਵੈਸਟਮੈਂਟ ਕੀਤੀ ਆ ਔਰ ਸੱਠ ਬਿਲੀਅਨ ਡਾਲਰ ਦਾ ਜਿਹੜੀ ਉਹਨਾਂ ਨੇ ਇਨਵੈਸਟਮੈਂਟ ਕੀਤੀ ਆ ਔਰ ਉਸ ਇਨਵੈਸਟਮੈਂਟ ਦਾ ਡਰ ਜਿਹੜਾ ਆ ਉਹ ਚੀਨ ਨੂੰ ਸਤਾ ਰਿਹਾ ਆ। ਔਰ ਇਹਦੇ ਵਿੱਚ ਅਜੇ ਪਤਾ ਨਹੀਂ ਕਿ ਕੀ ਉਹ ਉੱਥੇ ਇਨਵੈਸਟਮੈਂਟ ਉਹ ਬਣੀ ਰਹਿਣ ਦੇਵੇਗਾ ਜਾਂ ਉਹਨੂੰ ਵਾਪਸ ਲੈ ਆਏਗਾ। ਔਰ ਇਹਦੇ ਵਿੱਚ ਕੁੱਲ ਮਿਲਾ ਕੇ ਉਹ ਚੀਨ ਦੀ ਜਿਹੜੀ ਆ ਉਹ ਇਨਸਲਟ ਹੋਈ ਆ, ਜਾਂ ਇਹ ਕਹਿ ਲਓ ਜਾਂ ਇਹ ਕਹਿ ਲਓ ਕਿ ਚੀਨ ਦਾ ਬਹੁਤ ਫਾਈਨੈਂਸ਼ੀਅਲੀ ਜਿਹੜਾ ਉਹ ਨੁਕਸਾਨ ਹੋਇਆ ਆ। ਔਰ ਵੈਸੇ ਵੀ ਇਹਦੇ ਅਜਿਹਾ ਹੋਣ ਦੇ ਨਾਲ ਚੀਨ ਦੀ ਜਿਹੜੀ ਪੋਲੀਟੀਕਲ ਪਾਵਰ ਸੀ ਉਹ ਪਹਿਲਾਂ ਨਾਲੋਂ ਜ਼ਰੂਰ ਘਟ ਗਈ ਆ। ਸੋ ਹੁਣ ਆਉਣ ਵਾਲਾ ਸਮਾਂ ਇਹ ਗੱਲ ਦੱਸੇਗਾ ਕਿ ਗ੍ਰੀਨਲੈਂਡ ਤੇ ਤੇ ਕਬਜ਼ਾ ਕਰਨ ਦੇ ਨਾਲ ਅਮਰੀਕਾ ਨੂੰ ਔਰ ਡੈਨਮਾਰਕ ਦੀ ਸਰਕਾਰ ਨੂੰ ਕੀ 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 ਜਿਹੜਾ ਉਹ ਫਾਇਦਾ ਜਾਂ ਨੁਕਸਾਨ ਹੋਵੇਗਾ, ਇਹ ਅਜੇ ਵੇਖਣਾ ਦੇਖਣਾ ਬਾਕੀ ਆ। ਲੇਕਿਨ ਜੇਕਰ ਗ੍ਰੀਨਲੈਂਡ ਦੇ ਉੱਪਰ ਵੀ ਕਬਜ਼ਾ ਕਰ ਲਿਆ ਗਿਆ ਤਾਂ ਵਿਸ਼ਵ ਦੇ ਵਿੱਚ, ਦੁਨੀਆ ਭਰ ਵਿੱਚ ਦੇ ਵਿੱਚ ਕੋਈ ਹਾਲਾਤ ਜਿਹੜੇ ਆ ਉਹ ਸੁਖਾਵੇਂ ਰਹਿ ਜਾਣ ਦੀ ਸੰਭਾਵਨਾ ਨਹੀਂ। ਖੈਰ, ਅੱਜ ਹਾਲ ਦੀ ਘੜੀ ਇਹ ਦੇਖਣਾ ਅਜੇ ਬਾਕੀ ਆ ਕਿ ਜੇਕਰ ਗ੍ਰੀਨਲੈਂਡ ਦੇ ਉੱਪਰ ਅਮਰੀਕਨ ਸਰਕਾਰ ਨੇ ਕਬਜ਼ਾ ਕਰ ਲਿਆ ਤਾਂ ਉਹ ਹਾਲਾਤ ਜਿਹੜੇ ਆ, ਦੁਨੀਆ ਭਰ ਦੇ ਜਿਹੜੇ ਹਾਲਾਤ ਹੈ, ਉਹ ਜਿਹੜੇ ਬੜੇ ਸੁਖਾਵੇਂ ਨਹੀਂ ਰਹਿਣਗੇ। ਇਹਦੇ ਬਾਰੇ ਵੱਖ-ਵੱਖ ਤਰ੍ਹਾਂ ਦੇ ਨੁਕਸਾਨ, ਵੱਖ-ਵੱਖ ਦੇਸ਼ਾਂ ਦੇ ਨੁਕਸਾਨ ਉਹ ਹੋ ਸਕਦੇ ਆ, ਮਨੁੱਖੀ ਜਾਨਾਂ ਵੀ ਜਾ ਸਕਦੀਆਂ ਆ ਔਰ ਇਸੇ ਲਈ ਹਾਲ ਦੀ ਘੜੀ ਇਹਦੇ ਨਤੀਜਿਆਂ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ। ਹਾਂ, ਲੇਕਿਨ ਇਹ ਦੇਖਣਾ ਅਜੇ ਬਾਕੀ ਹੈ ਕਿ ਅਜਿਹੀਆਂ ਕਾਰਵਾਈਆਂ ਦੇ ਨਾਲ ਅਮਰੀਕਾ ਸਰਕਾਰ ਦਾ ਕੀ ਫਾਇਦਾ ਹੋਏਗਾ, ਕੀ ਨੁਕਸਾਨ ਹੋਏਗਾ, ਇਹ ਅਜੇ ਇਹ ਦੇਖਣਾ ਬਾਕੀ ਆ। ਹਾਲ ਦੀ ਘੜੀ ਅੱਜ ਦਾ ਸ਼ੋਅ ਜਿਹੜਾ ਅਸੀਂ ਇੱਥੇ ਹੀ ਖਤਮ ਕਰਦੇ ਹਾਂ। ਕੱਲ੍ਹ ਨੂੰ ਫੇਰ ਹੋਰ ਕਿਸੇ ਸ਼ੋਅ ਦੇ ਵਿਸ਼ੇ ਦੇ ਨਾਲ ਕੱਲ੍ਹ ਦਾ ਸ਼ੋਅ ਫਿਰ ਕਰਾਂਗੇ। ਤਦ ਤੱਕ ਲਈ ਆਗਿਆ ਦਿਓ। Thank you very much.